ਸੀਚੇਵਾਲ ਜੀ ਦੇ ਨਾਲ ਤੇ ਜਾਣਦੇ ਹਾਂ ਪੂਰੇ ਮਾਮਲੇ ਬਾਰੇ। ਬਾਬਾ ਜੀ, ਇਹ ਕੌਣ ਨੌਜਵਾਨ ਹੈ, ਕਿੱਥੋਂ ਦਾ ਰਹਿਣ ਵਾਲਾ ਹੈ ਤੇ ਕੀ ਪੂਰਾ ਘਟਨਾਕ੍ਰਮ ਵਾਪਰਿਆ ਇਸ ਦੇ ਨਾਲ?
ਇਹ ਬੜੀ ਦੁਖਦਾਈ ਗੱਲ ਆ ਕਿ ਜੋ ਕੁਝ ਦਿਨ ਪਹਿਲਾਂ ਇਹਨਾਂ ਦਾ ਪਰਿਵਾਰ, ਇਹ ਪਿੰਡ ਬਾਜਾ ਤਲਵੰਡੀ ਚੌਧਰੀਆਂ ਦੇ ਕੋਲ ਕਪੂਰਥਲੇ ਦੇ ਵਿੱਚ ਪੈਂਦਾ, ਇਹਦਾ ਨੌਜਵਾਨ ਦਾ ਨਾਮ ਬਲਵਿੰਦਰ ਸਿੰਘ ਆ। ਸੋ ਇਹਨਾਂ ਦਾ ਪਰਿਵਾਰ ਇੱਥੇ ਆਇਆ ਸੀ ਕਿ ਸਾਡਾ ਬੱਚਾ ਜਿਹੜਾ ਹੈ ਉਹ Columbia 'ਚ ਫਸਿਆ ਹੋਇਆ, ਤੇ ਉਹਨਾਂ ਨੇ ਸਾਰੀ ਉਹ ਵੀਡੀਓ ਵੀ ਦਿੱਤੀਆਂ ਸੀ, ਅਸੀਂ ਤੁਹਾਨੂੰ ਵੀ ਉਹ ਸਾਰੀਆਂ ਵੀਡੀਓ ਦਿੱਤੀਆਂ ਸੀ। ਇਹ ਤਕਰੀਬਨ ਜੁਲਾਈ ਦੇ ਵਿੱਚ ਪਿਛਲੇ ਸਾਲ ਇੱਥੋਂ ਗਿਆ ਤੇ ਤਕਰੀਬਨ ਇਹ ਸਾਰੀ ਕਹਾਣੀ ਤਾਂ ਤੁਹਾਨੂੰ ਆਪ ਦੱਸੂਗਾ ਕਿ 5 ਮਹੀਨੇ ਇਹਨੂੰ ਬੰਦ ਕਰਕੇ ਰੱਖਿਆ ਗਿਆ, ਜੰਗਲਾਂ ਦੇ ਵਿੱਚ ਰੱਖਿਆ ਗਿਆ। ਫਿਰ ਇਹ ਕਿਸੇ ਤਰ੍ਹਾਂ ਜਿਹੜਾ, ਕਿਉਂਕਿ ਇਹਨੂੰ ਰੋਜ਼ਾਨਾ ਤਸੀਹੇ ਦਿੰਦੇ ਸੀ, ਡਰਾਉਂਦੇ ਸੀ ਵੀ ਤੂੰ ਆਪਣੇ ਪਰਿਵਾਰ ਨੂੰ ਕਹਿ ਕੇ ਪੈਸੇ ਭੇਜ, ਪਰ ਇਹ ਵਿਚਾਰਾ ਪੈਸੇ ਕਿੱਥੋਂ ਭੇਜਦਾ? ਇਹ ਤਾਂ ਆਪਣੀ ਜਿਹੜੀ 3 ਖੇਤ ਪੈਲੀ ਸੀਗੀ ਉਹ ਵੀ ਵੇਚ ਕੇ, ਪਰ ਜਿਹੜਾ ਹੈ ਘਰ ਵੇਚ ਕੇ ਜਿਹੜਾ ਹੈ ਉਹਨਾਂ ਨੇ ਏਜੰਟ ਨੂੰ ਦਿੱਤਾ ਤੇ ਇਹਨਾਂ ਨੂੰ ਕਹਿ ਕੇ ਲਗਾਇਆ ਕਿ ਤੁਹਾਨੂੰ ਸਿੱਧਾ ਅਮਰੀਕਾ ਭੇਜਾਂਗੇ, ਪਰ ਅਫਸੋਸ ਉਹ ਪਨਾਮਾ ਦੇ ਜੰਗਲਾਂ ਦੇ ਵਿੱਚ ਇਹਨੂੰ ਛੱਡ ਦਿੱਤਾ। ਮੋਹਰਲੇ ਬੰਨੇ ਹੁਣ ਤੁਹਾਨੂੰ ਪਤਾ ਹੀ ਹੈ ਕਾਫੀ ਸੁਖਦਾਈ ਹੈ। ਸੋ ਉਹਨਾਂ ਨੇ ਇਹਨਾਂ ਦੇ ਉੱਤੇ, ਇਹਦੇ ਇਕੱਲਾ ਨਹੀਂ, ਇਹਦੇ ਹੋਰ ਵੀ ਇਹਨਾਂ ਨੇ ਦੱਸਿਆ ਕਿ ਕਾਫੀ ਬੱਚੇ ਆ ਜਿਹੜੇ ਉਸ ਏਰੀਏ ਦੇ ਵਿੱਚ ਉਹਨਾਂ ਏਜੰਟਾਂ ਦੀ ਚੁੰਗਲ ਦੇ ਵਿੱਚ ਆ, ਜਿਨ੍ਹਾਂ ਨੂੰ ਦੇ ਵਿੱਚੋਂ ਇਹ ਭੱਜ ਕੇ ਆਇਆ। ਸੋ ਇਹ ਗੁਰੂ ਨੇ ਕਿਰਪਾ ਕੀਤੀ ਹੈ, ਮਿਹਰ ਕੀਤੀ ਹੈ ਕਿ ਇਹ ਆਪਣੇ ਪਰਿਵਾਰ ਦੇ ਵਿੱਚ ਅੱਜ ਵਾਪਸ ਆਇਆ। ਤਕਰੀਬਨ 3 ਜਿਹੜੀ ਹੈ ਆਪਣੀ ਜੁਲਾਈ ਨੂੰ ਇਹਨਾਂ ਦਾ ਪਰਿਵਾਰ ਸਾਡੇ ਕੋਲ ਆਇਆ ਸੀ ਤੇ ਅੱਜ ਜਿਹੜਾ ਹੈ ਕੱਲ ਇਹ ਆਪਣੇ ਪਰਿਵਾਰ ਦੇ ਨਾਲ ਮਿਲ ਚੁੱਕਾ। ਕੱਲ ਇਹਨੂੰ ਵਾਪਸ ਪਰਸੋਂ ਜਿਹੜੀ ਫਲਾਈਟ ਦਿੱਲੀ ਲੈ ਕੇ ਆਈ ਹੈ ਤੇ ਕੱਲ ਇਹ ਵਾਪਸ ਆ ਗਿਆ ਤੇ ਅੱਜ ਇਹ ਤੁਹਾਡੇ ਸਾਰਿਆਂ ਦੇ ਰੂਬਰੂ ਹੋ ਰਿਹਾ। ਅਸੀਂ ਬੇਨਤੀ ਕਰਾਂਗੇ ਕਿ ਸਾਰੇ ਜਿਹੜੇ ਨੌਜਵਾਨ ਖਾਸ ਕਰਕੇ ਕਈ ਵਾਰ ਮਾਪਿਆਂ ਨੂੰ ਮਜਬੂਰ ਕਰਕੇ ਕਹਿੰਦੇ ਆ ਕਿ ਮੇਰੇ ਵਾਸਤੇ ਹੀ ਹੈ ਸਾਰਾ ਕੁਝ, ਮੇਰੀ ਪੈਲੀ ਆ, ਵੇਚ ਦਿਓ, ਮੈਨੂੰ ਬਾਹਰ ਭੇਜ ਦਿਓ, ਮੈਂ ਬਾਹਰ ਪਹੁੰਚਾਉਣਾ ਚਾਹੁੰਦਾ। ਇਹ ਇਕੱਲਾ ਹੀ ਜਿਹੜਾ ਹੈਗਾ ਮਾਂ ਬਾਪ ਦਾ ਪੁੱਤਰ ਆ। ਸੋ ਮਾਂ ਬਾਪ ਨੂੰ ਹੁੰਦਾ ਵੀ ਚਲੋ ਬੱਚੇ ਦੀਆਂ ਖੁਸ਼ੀਆਂ ਜਿਹੜੀਆਂ ਹੈਗੀਆਂ, ਜਿਸ ਤਰ੍ਹਾਂ ਇਹ ਖੁਸ਼ ਰਹਿਣਾ ਚਾਹੁੰਦਾ। ਸੋ ਉਹਨਾਂ ਦੀ ਜੋ ਵੀ ਉਹਨਾਂ ਕੋਲ ਪ੍ਰਾਪਰਟੀ ਉਹ ਸਾਰੀ ਜਿਹੜੀ ਹੈਗੀ ਆ ਏਜੰਟ ਨੇ ਲੈ ਲਈ ਤੇ ਅੱਜ ਜਿਹੜਾ ਹੈਗਾ ਸਾਲ ਤੋਂ ਬਾਅਦ ਇਹ ਜਿਹੜਾ ਹੈ ਬੱਚਾ ਆਪਣੇ ਪਰਿਵਾਰ ਦੇ ਨਾਲ ਮਿਲਿਆ। ਜੋ ਪਰਿਵਾਰ ਦੀ ਹਾਲਤ ਬੜੀ ਮਾੜੀ ਆ, ਉਸ ਦਿਨ ਤਾਂ ਦੇਖਿਆ ਨਹੀਂ ਸੀ ਜਾਂਦਾ ਪਰਿਵਾਰ ਦਾ ਹਾਲ, ਜਦੋਂ ਉਹ ਵੀਡੀਓ ਜਿਹੜੀਆਂ ਉਹਨਾਂ ਨੇ ਇਸ ਪਰਿਵਾਰ ਨੂੰ ਭੇਜੀਆਂ, ਇਹ ਕਿ ਚਾਹੁੰਦੇ ਸੀਗੇ ਕਿ ਹੋਰ ਪੈਸੇ ਭੇਜੇ, ਪਰ ਇਹ ਪਰਿਵਾਰ ਕਿੱਥੋਂ ਭੇਜਦਾ। ਅੱਜ ਜਿਹੜਾ ਹੈ ਅਸੀਂ ਨੌਜਵਾਨ ਪੀੜ੍ਹੀ ਨੂੰ ਬੇਨਤੀ ਕਰਾਂਗੇ ਕਿ ਜੇ ਤੁਸੀਂ ਬਾਹਰ ਜਾਣਾ ਜੀ ਸਦਕੇ ਜਾਓ, ਕੋਈ ਨਹੀਂ ਰੋਕਦਾ, ਇੱਥੋਂ ਕੋਈ ਕੰਮ ਸਿੱਖ ਕੇ ਜਾਓ, ਜਿਹੜਾ ਹੈ ਉੱਥੋਂ ਕਿਸੇ ਜਿਹੜੇ ਹੈਗੇ ਆ ਬਾਹਰ ਕਿਸੇ ਨਾਲ ਜਿਹੜਾ ਟੈਕਨੀਕਲੀ ਜਿਹੜਾ ਹੈ ਵਰਕ ਪਰਮਿਟ ਲੈ ਕੇ ਜਾਓ ਜਾਂ ਸਿੱਧੇ ਤਰੀਕੇ ਦੇ ਨਾਲ ਹਰ ਮੁਲਕ ਦੇ ਵਿੱਚ ਤੁਸੀਂ ਜਾ ਸਕਦੇ ਆ। ਹਰ ਮੁਲਕ ਦੇ ਵਿੱਚ ਜਿਹੜੇ ਹੈਗੀਆਂ ਉਹਨਾਂ ਦੀਆਂ ਫਾਰਮੈਲਿਟੀਆਂ ਜਿਹੜੀਆਂ ਪੂਰੀਆਂ ਕਰੋ, ਨਾ ਕਿ ਇਸ ਤਰ੍ਹਾਂ ਘਰ ਉਜਾੜ ਕੇ ਪਰਿਵਾਰ ਨੂੰ ਦਾਅ ਤੇ ਲਾ ਕੇ ਫਿਰ ਇਸ ਤਰ੍ਹਾਂ ਉੱਥੇ ਜਿਹੜੇ ਹਾਲਾਤ ਆ ਉਹ ਤਾਂ ਇਹ ਦੱਸੂਗਾ ਵੀ ਕਿਸ ਤਰ੍ਹਾਂ ਦੇ ਹਾਲਾਤ ਆ। ਸੋ ਅਸੀਂ ਧੰਨਵਾਦ ਕਰਨਾ ਚਾਹੁੰਦੇ ਹਾਂ ਕਿ ਜਿਹੜੀ Columbia ਦੇ ਵਿੱਚ ਸਾਡੀ ਇੰਡੀਅਨ ਐਮਬੈਸੀ ਆ, ਵਿਦੇਸ਼ ਮੰਤਰਾਲਿਆ, ਜਿਨ੍ਹਾਂ ਨੇ ਇਹਨੂੰ ਸਾਥ ਦਿੱਤਾ ਤੇ ਅੱਜ ਇਹ ਵਾਪਸ ਆਇਆ। ਸੋ ਇਹਨਾਂ ਦੇ ਜਿਹੜੇ ਹੈਗੇ ਆ ਪਰਿਵਾਰ ਜਿਹੜਾ ਹੈਗਾ ਉਹ ਟਿਕਟ ਲਾਉਣ ਜੋਗਾ ਵੀ ਨਹੀਂ ਸੀ, ਉਹ ਵੀ ਅਸੀਂ ਸੰਗਤ ਨੂੰ ਬੇਨਤੀ ਕੀਤੀ ਕਿ ਟਿਕਟ ਭੇਜੀ ਤੇ ਵਾਪਸ ਆਪਣੇ ਪਰਿਵਾਰ 'ਚ ਆਇਆ। ਸੋ ਅਸੀਂ ਬੇਨਤੀ ਕਰਾਂਗੇ ਕਿ ਇਹੋ ਜਿਹੇ ਜੋਖਮ ਨਾ ਲਓ, ਆਪਣੇ ਬੱਚਿਆਂ ਨੂੰ ਇਸ ਤਰ੍ਹਾਂ ਨਾ ਭੇਜੋ ਤੇ ਬੱਚਿਆਂ ਨੂੰ ਵੀ ਬੇਨਤੀ ਕਰਾਂਗੇ ਕਿ ਆਪਣੇ ਮਾਂ-ਬਾਪ ਤੇ ਇਹੋ ਜਿਹਾ ਪ੍ਰੈਸ਼ਰ ਨਾ ਪਾਓ, ਜਦੋਂ ਬਾਅਦ ਦੇ ਵਿੱਚ ਘਰ ਵੀ ਤੁਹਾਡਾ ਉੱਜੜ ਜਾਵੇ, ਮਾਂ-ਬਾਪ ਵੀ ਰੋਂਦੇ ਫਿਰਨ। ਇਹੋ ਜਿਹੀ ਕਮਾਈ ਤੋਂ, ਇਹੋ ਜਿਹੇ ਵਿਦੇਸ਼ ਤੋਂ ਕੋਈ ਲਾਭ ਹੋਣ ਵਾਲਾ ਨਹੀਂ, ਕਿਉਂਕਿ ਕੋਈ ਇੱਕ ਲੰਘ ਜਾਂਦਾ ਸੀ ਉਹਦੇ ਵੱਲ ਦੇਖਦੇ ਆ। ਜਿਹੜੇ ਉੱਥੇ ਸੈਂਕੜੇ ਨੌਜਵਾਨ ਅੱਜ ਵੀ ਉੱਥੇ ਉਹਨਾਂ ਡੌਂਕਰਾਂ ਦੇ ਕੋਲ ਤਸੀਹੇ ਝੱਲ ਰਹੇ ਆ, ਉਹਨਾਂ ਦੀ ਹਾਲਤ ਦੇਖ ਕੇ ਲੂੰ ਕੰਡੇ ਖੜੇ ਹੁੰਦੇ ਆ। ਸੋ ਇਸ ਵਾਸਤੇ ਅਸੀਂ ਹੱਥ ਜੋੜ ਕੇ ਨੌਜਵਾਨਾਂ ਨੂੰ ਵੀ ਬੇਨਤੀ ਕਰਦੇ ਆ ਤੇ ਉਹਨਾਂ ਦੇ ਮਾਂ-ਬਾਪ ਨੂੰ ਵੀ ਬੇਨਤੀ ਕਰਦੇ ਆ ਕਿ ਜੇ ਬੱਚੇ ਇਹੋ ਜਿਹੀ ਜਿੱਦ ਕਰਦੇ ਆ ਤੇ ਨਾ ਭੇਜੋ, ਕਿਉਂਕਿ ਇੱਥੇ ਜਿੰਨੇ ਪੈਸੇ ਇਹਨਾਂ ਨੇ ਏਜੰਟ ਨੂੰ ਦਿੱਤੇ ਆ, ਉਹਨਾਂ ਦੇ ਨਾਲ ਪੂਰਾ ਪਰਿਵਾਰ ਵਧੀਆ ਰੋਟੀ ਖਾ ਸਕਦਾ ਸੀ, ਜੇ ਕੋਈ ਕੰਮ ਸ਼ੁਰੂ ਕਰਕੇ ਉਹਦਾ ਲਾਹਾ ਲੈ ਸਕਦੇ ਸੀ। ਪਰ ਅਫਸੋਸ ਹੈ ਕਿ ਸਾਡੀ ਇੱਕ ਬਾਹਰ ਜਾਣ ਦੀ ਹੋੜ ਜਿੱਥੇ ਆਪਣਾ ਜੀਵਨ ਖਤਰੇ ਵਿੱਚ ਪਾਉਂਦੀ ਹੈ, ਉੱਥੇ ਪਰਿਵਾਰ ਨੂੰ ਦਰ ਦਰ ਦੀਆਂ ਠੋਕਰਾਂ ਖਾਣ ਲਈ ਮਜਬੂਰ ਹੋ ਰਿਹਾ। ਇਹੋ ਜਿਹੀ ਵਿਦੇਸ਼ ਜਾਣ ਤੋਂ ਕਹਿੰਦੇ ਨਾ ਘਰੇ ਚੰਗੇ ਆ, ਘਰੇ ਉਹ ਵਾਹਿਗੁਰੂ ਰੋਟੀ ਦੇ ਰਿਹਾ। ਸੋ ਸਾਨੂੰ ਇਹ ਤੋਂ ਪਰਹੇਜ਼ ਕਰਨਾ ਚਾਹੀਦਾ। ਜਾਣਾ ਜਾਓ ਜੀ ਸਦਕੇ ਜਾਓ, ਪਰ ਸਹੀ ਤਰੀਕੇ ਨਾਲ ਜਾਓ, ਇਹ ਸਾਡੀ ਬੇਨਤੀ।
ਬਾਬਾ ਜੀ, ਸਵਾਲ ਮੇਰਾ ਮੁੱਖ ਉਹੀ ਆ ਤੁਹਾਨੂੰ ਕਿ ਹਰ ਵਾਰ ਨੌਜਵਾਨ ਵਿਦੇਸ਼ ਦਾ ਰੁਖ ਕਰਦਾ ਵਾ, ਇਲੀਗਲ ਤਰੀਕੇ ਦੇ ਨਾਲ ਡੌਂਕੀਆਂ ਦੇ ਰਸਤੇ ਅਪਣਾਏ ਜਾ ਰਹੇ ਨੇ। ਤੁਹਾਨੂੰ ਨਹੀਂ ਲੱਗਦਾ ਕਿ ਉਹਨਾਂ ਦੇਸ਼ਾਂ ਨੂੰ ਵੀ ਕਿਤੇ ਨਾ ਕਿਤੇ ਭਾਰਤੀ ਸਰਕਾਰ ਦੇ ਨਾਲ ਬੈਠ ਕੇ ਇੱਕ ਵੱਡੀ ਬੈਠਕ ਕਰਨੀ ਚਾਹੀਦੀ ਹੈ ਇਸ ਮਾਮਲੇ ਨੂੰ ਲੈ ਕੇ, ਕਿਉਂਕਿ ਇੱਥੇ ਸਵਾਲ ਹੈਗਾ ਵਾ ਲੱਖਾਂ ਹੀ ਨੌਜਵਾਨਾਂ ਦੀ ਜ਼ਿੰਦਗੀ ਦਾ, ਤਸ਼ੱਦਦ ਹੋ ਰਹੇ ਨੇ ਉੱਥੇ ਡੌਂਕਰਾਂ ਦੇ ਵੱਲੋਂ, ਚਾਹੇ ਜਿਹੜੇ ਵੀ ਵਿਦੇਸ਼ਾਂ ਦੇ ਵਿੱਚ ਬੈਠੇ ਨੇ, ਕਿਉਂਕਿ ਇਹ ਵੀ ਇੱਕ ਨੌਜਵਾਨ ਉਹਨਾਂ ਦੇ ਵਿੱਚੋਂ ਹੈ ਜਿਹੜਾ ਆਪਣੀ ਜਾਨ ਬਚਾ ਕੇ ਇੱਥੇ ਪਹੁੰਚਿਆ। ਤੇ ਤੁਹਾਨੂੰ ਨਹੀਂ ਲੱਗਦਾ ਕਿ ਇਸ ਵਿਸ਼ੇ ਨੂੰ ਕਿਤੇ ਨਾ ਕਿਤੇ ਗੰਭੀਰਤਾ ਦੇ ਨਾਲ ਲੈਣਾ ਚਾਹੀਦਾ, ਬੈਠਕ ਹੋਣੀ ਚਾਹੀਦੀ ਉਹਨਾਂ ਦੇਸ਼ਾਂ ਦੇ ਨਾਲ ਆਪਸੀ ਦੇ ਵਿੱਚ?
ਤੇ ਉਹ ਨਾ ਕਿ ਅਸੀਂ ਅੱਗੇ ਵੀ ਇਹ ਮੁੱਦਾ ਜਿਹੜਾ ਸੀਗਾ ਸੰਸਦ ਵਿੱਚ ਵੀ ਉਠਾਇਆ ਸੀ ਵੀ ਇਹ ਜਿਹੜਾ ਜਿਹੜੇ ਗਲਤ ਬੰਦੇ ਆ, ਇਹਨਾਂ ਦਾ ਇਹੋ ਜਿਹਾ ਗੱਠਜੋੜ ਬਣਿਆ ਹੋਇਆ ਜਿਹੜਾ ਇੰਟਰਨੈਸ਼ਨਲ ਲੈਵਲ ਦੇ ਉੱਤੇ ਆ। ਕੋਈ ਇਹ ਇਕੱਲੇ ਹੁਣ ਜੇ ਦੱਸ ਰਹੇ ਵੀ ਇਕੱਲੇ ਪੰਜਾਬ ਦੇ ਨਹੀਂ, ਪੂਰੇ ਭਾਰਤ ਤੇ ਜਿਹੜੇ ਹੈ ਨੇਪਾਲ ਤੋਂ ਬੱਚੇ ਵੀ ਉੱਥੇ ਫਸੇ ਹੋਏ ਆ। ਸੋ ਇਹ ਸਰਕਾਰਾਂ ਨੂੰ ਇਹਦੇ ਉੱਤੇ ਜਿਹੜਾ ਹੈਗਾ ਉਹਨਾਂ ਸਰਕਾਰਾਂ ਦੇ ਨਾਲ ਜਾਂ ਜਿੱਥੇ ਜਿੱਥੇ ਇਹੋ ਜਿਹੀਆਂ ਖਬਰਾਂ ਆਉਂਦੀਆਂ, ਉੱਥੇ ਦੀ ਪੁਲਿਸ ਦੇ ਨਾਲ, ਉੱਥੇ ਦੀਆਂ ਸਰਕਾਰਾਂ ਦੇ ਨਾਲ ਗੱਲ ਕਰਕੇ ਕਿ ਇਹੋ ਜਿਹਾ ਜਿਹੜਾ ਇਹ ਨਾਪਾਕ ਗੱਠਜੋੜ ਆ, ਇਹਨੂੰ ਖਤਮ ਕਰਨਾ ਚਾਹੀਦਾ, ਤਾਂ ਕਿ ਜਿਹੜੇ ਇਹੋ ਜਿਹੇ ਪਰਿਵਾਰਾਂ ਦੀ ਜਿਹੜੀ ਲੁੱਟ ਹੋ ਰਹੀ ਹੈ ਤੇ ਇਹੋ ਜਿਹੇ ਜਿਹੜੀ ਜਵਾਨੀ ਰੁਲ ਰਹੀ ਹੈ, ਉਹਨੂੰ ਰੋਕਿਆ ਜਾਵੇ। ਇਹ ਮੁੱਦਾ ਅੱਗੇ ਵੀ ਉਠਾਇਆ ਸੀ, ਗਾਂਹ ਵੀ ਅਸੀਂ ਉਠਾਵਾਂਗੇ ਸੰਸਦ।